ਏਦਾਂ ਕਰਨਾ, ਜੋਬਨ ਨੂੰ ਨਾ ਫੋਨ ਲਾ ਕੇ ਪੁੱਛਣਾ ਵਾ ਭਲਾ ਵੀ ਕੀ ਆਂਦਾ ਉਹ। ਪਤਾ ਨਹੀਂ ਹੁਣ ਇਹਨੇ ਕੀਤਾ ਵੀ ਹੈਗਾ ਵਾ ਕਿ ਨਹੀਂ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੇ?
ਵਧੀਆ ਜਨਾਬ, ਠੀਕ ਠਾਕ, ਤੁਸੀਂ ਸੁਣਾਓ?
ਹੋਰ ਕੀ ਬਣ ਡਿਆ ਵਾ?
ਉਹ ਨਹੀਂ ਬਣਨਾ ਕੀ, ਬਸ ਟਰੈਕਟਰ ਡਿਆ ਧੋਣ।
ਅੱਛਾ ਅੱਛਾ।
ਹਾਂਜੀ।
ਚੰਗਾ ਚੱਲੀ ਜਾਂਦਾ ਵਾ ਕੰਮ?
ਕੰਮ ਵਧੀਆ ਭਾਜੀ, ਚੱਲੀ ਜਾਂਦਾ।
ਅੱਛਾ ਅੱਛਾ।
ਹਾਂਜੀ।
ਤੇ ਉਹ ਆਇਆ ਸੀ ਉਹਦਾ ਰੁਪਿੰਦਰ ਦਾ ਫੋਨ ਤੈਨੂੰ?
ਹਾਂਜੀ, ਫੋਨ ਤੇ ਆਇਆ ਸੀਗਾ ਮੈਨੂੰ।
ਅੱਛਾ, ਤੇ ਉਹ ਮੈਂ ਕਿਹਾ ਚੱਲ ਕਿਸੇ ਦਿਨ ਆਉਂਦਾ ਇੱਥੇ, ਸਲਾਹ ਮਸ਼ਵਰਾ ਕਰਨਾ ਸੀ ਕੋਈ।
ਤੇ ਮਤਲਬ ਅੱਜ ਕੱਲ੍ਹ 'ਚ ਹੀ?
ਉਹ ਚਲੋ ਜਦੋਂ ਵੀ ਤੇਰਾ ਟਾਈਮ ਹੋਊਗਾ।
ਤੇ ਨਾ ਜੇ ਕੰਮ ਦਾ ਥੋੜਾ ਜਿਹਾ ਜ਼ੋਰ ਸੀਗਾ ਤੇ ਜੇ ਮਤਲਬ ਅਗਲੇ ਹਫ਼ਤੇ ਮਿਲ ਲਈਏ ਤੇ।
ਚੱਲ ਉਹ ਤੇਰੀ ਮਰਜ਼ੀ ਆ, ਮੈਂ ਕਿਹਾ ਚੱਲ ਤੇਰੇ ਕੰਮ ਕੁੰਮ ਦਾ ਪਤਾ ਮੈਂ ਕੀਤਾ ਸੀ ਕਿਤੇ। ਅੱਛਾ। ਉਹਦੇ ਮਸਲੇ 'ਚ ਕੋਈ ਸਲਾਹ ਸਲੂਹ ਕਰਨੀ ਸੀ ਤੇਰੇ ਨਾਲ।
ਅੱਛਾ, ਕੰਮ ਭਾਜੀ ਅਜੇ ਮੇਰੇ ਕੋਲ ਤੇ ਹੁਣ ਪੜ੍ਹਾਈ ਪੜੂਈ ਤੇ ਹੈ ਨਹੀਂ ਜੇ, ਫਿਰ ਕੰਮ ਕਾਹਦਾ ਮਤਲਬ ਤੁਸੀਂ ਡਏ?
ਕੋਈ ਗੱਲ ਨਹੀਂ, ਕੰਮ ਦਾ ਵੀ ਮੈਂ ਤੈਨੂੰ ਦੱਸ ਦੂੰਗਾ। ਜਿਹੜਾ ਤੂੰ ਇੱਥੇ ਕਰਨ ਡਿਆ ਵਾ ਨਾ।
ਅੱਛਾ।
ਉਹੋ ਜਿਹਾ ਕੋਈ ਲੱਭ ਲਾਂਗੇ।
ਠੀਕ ਹੈ ਜੀ।
ਇਹ ਆ ਵੀ ਤਨਖਾਹ ਚੰਗੀ ਹੋਊਗੀ ਉੱਥੇ।
ਆਹੋ, ਚਲੋ ਇਹ ਤੇ ਗੱਲ ਹੈਗੀ ਹੈ ਜੀ।
ਆਹੋ, ਇੱਥੇ ਕਿੰਨੇ ਦੇਣ ਡੇ ਤੈਨੂੰ ਹੁਣ?
ਆਹੋ, ਇਹ ਵੀ ਗੱਲ ਹੈਗੀ, ਫਿਰ ਉੱਧਰ ਰੁਪਈਆ 10-12 ਹਜ਼ਾਰ ਹੀ ਆ ਫਿਰ।
ਉਹੀ ਨਾ, ਫਿਰ ਉੱਥੇ ਦੂਣੇ ਮਿਲਣੇ ਆ।
ਹਾਂ।
ਨਾਲੇ ਉਹ ਸ਼ਹਿਰ 'ਚ ਪੈ ਜਾਂਦਾ ਨਾ, ਤੈਨੂੰ ਪਤਾ ਹੀ ਆ।
ਬਿਲਕੁਲ ਬਿਲਕੁਲ, ਇਹ ਤੇ ਗੱਲ ਹੈਗੀ।
ਆਹੋ।
ਮੈਂ ਫਿਰ ਦੱਸਦੀਂ ਫਿਰ ਮੈਨੂੰ ਸਲਾਹ ਕਰਕੇ, ਚੱਲ ਇੱਥੇ ਆਈਂ ਫਿਰ, ਕੋਈ ਗੱਲ ਨਹੀਂ, ਕਰ ਲਾਂਗੇ।
ਤੁਸੀਂ ਕੋਈ ਗੱਲ ਨਹੀਂ, ਫਿਕਰ ਨਾ ਕਰੋ। ਮੈਂ ਨਾ ਜੇ ਅੱਜ ਕੱਲ੍ਹ 'ਚ ਹੋ ਸਕਦਾ ਤੇ ਕੋਈ ਨਹੀਂ, ਮੈਂ ਵੇਖ ਲੂੰਗਾ, ਆ ਜਾਊਂਗਾ ਤੁਹਾਡੇ ਕੋਲ, ਹੈਂ।
ਆਹੋ, ਤੇ ਉਹ ਕਹਿਣ ਡਈ ਸੀ ਵੀ ਜੋਤ ਦਾ ਟੈਸਟ ਟੁਸਟ ਵਾ, ਚੱਲ ਉਹ ਦਵਾ ਦੂਗਾ ਨਾ ਤੂੰ।
ਆਹ ਟੈਸਟ ਵੀ ਹੈਗਾ ਵਾ ਨਾ ਜੋਤ ਦਾ, ਉਹ ਵੀ ਪਰਸੋਂ ਆ। ਤੇ
ਕੋਈ ਗੱਲ ਨਹੀਂ, ਪਰਸੋਂ ਤੋਂ ਬਾਅਦ ਦਾ ਰੱਖ ਲੈਂਦੇ ਆ।
ਕੋਈ ਨਹੀਂ, ਜੇ ਪਰਸੋਂ ਟੈਸਟ ਦਵਾ ਕੇ ਹੋਏਗਾ ਟਾਈਮ ਤੇ ਫਿਰ ਆਪਾਂ ਸਿੱਧਾ ਸ਼ਹਿਰੋਂ ਇੱਧਰ ਨੂੰ ਹੀ ਆ ਜਾਵਾਂਗੇ।
ਚਲੋ ਠੀਕ ਆ, ਕੋਈ ਗੱਲ ਨਹੀਂ।
ਹਨਾ, ਕੋਈ ਨਹੀਂ, ਮੈਂ ਤੁਹਾਨੂੰ ਫੋਨ ਕਰਕੇ ਦੱਸ ਦੂੰਗਾ ਭਾਜੀ।
ਚੱਲ ਠੀਕ ਆ, ਮੈਨੂੰ ਫੋਨ ਕਰ ਤੂੰ ਭਾਵੇਂ।
ਕਰ ਦੂੰ, ਕਰ ਦੂੰ, ਕੋਈ ਗੱਲ ਨਹੀਂ। ਹੋਰ ਦਲਜੀਤ ਭਾਜੀ ਠੀਕ ਨੇ?
ਗੱਲ ਹੋਊਗੀ ਨਾ ਤੇ ਅਸੀਂ ਇੱਥੇ ਆ ਜਾਵਾਂਗੇ, ਫਿਰ ਪਿੰਡ ਆ ਜਾਵਾਂਗੇ।
ਪਿੰਡ ਕੋਈ ਨਹੀਂ, ਪਿੰਡ ਕੋਈ ਨਹੀਂ, ਅਸੀਂ ਆ ਜਾਵਾਂਗੇ ਤੁਹਾਡੇ ਕੋਲ, ਕੋਈ ਗੱਲ ਨਹੀਂ, ਫਿਕਰ ਨਾ ਕਰੋ ਤੁਸੀਂ।
ਚੱਲ ਵੇਖ ਲੈ ਜਿੱਦਾਂ ਤੂੰ ਕਰਨੀ ਓਦਾਂ ਕਰ।
ਹਾਂ, ਤੇ ਹੋਰ ਭਾਜੀ ਦਲਜੀਤ ਠੀਕ ਨੇ?
ਹਾਂ, ਠੀਕ ਠਾਕ, ਵਧੀਆ।
ਤੇ ਠੀਕ ਆ ਭਾਜੀ, ਫਿਰ ਮੈਂ ਫਿਰ ਕਰਦਾ ਤੁਹਾਨੂੰ ਠਹਿਰ ਕੇ ਫੋਨ, ਹੈਂ।
ਚਲੋ ਠੀਕ ਆ, ਕਰ ਲੈ, ਕਰ ਲੈ।
ਹਾਂ, ਠੀਕ ਆ, ਓਕੇ ਭਾਜੀ, ਓਕੇ। ਭਾਜੀ ਕਹਿਣ ਡੇ ਆ ਵੀ ਤੂੰ ਸਾਡੇ ਕੋਲ ਆ, ਇੱਕ ਕੰਮ ਵੱਲੋਂ ਕਹੀ ਜਾਣ ਡੇ ਆ। ਵੈਸੇ ਜੇ ਕਿਤੇ ਕੰਮ ਬਣ ਜੇ, ਤਨਖਾਹ ਚੰਗੀ ਹੋਵੇ ਤੇ ਹੋਰ ਚਾਹੀਦਾ ਵੀ ਕੀ ਆ? ਇੱਥੇ ਵੀ ਤੇ ਕਰਕੇ 10-12 ਹਜ਼ਾਰ ਹੀ ਲੈਣ ਡਿਆ ਵਾਂ। ਚੱਲ ਜੇ 20 ਕੁ ਹਜ਼ਾਰ ਰੁਪਈਆ ਮਿਲੀ ਜਾਵੇ ਤੇ ਹੋਰ ਕੀ ਚਾਹੀਦਾ ਵਾ? ਹੋਰ ਕਿਤੇ ਲੱਗਣ ਦੀ ਲੋੜ ਹੀ ਨਹੀਂ ਮੈਨੂੰ। ਚੱਲ ਕੋਈ ਨਹੀਂ, ਜੋਤ ਨਾਲ ਕਰੂੰਗਾ ਸਲਾਹ ਇੱਕ ਵਾਰੀ। ਆ ਤੇ ਧੋਵਾਂ ਪਹਿਲਾਂ।
ਰੁਪਿੰਦਰ, ਕਰ ਲਿਆ ਕੰਮ ਧੰਦਾ?
ਹਾਂਜੀ, ਆਜੋ, ਬਸ ਰੋਟੀ ਖਾਣ ਲੱਗੀ ਸੀ। ਖਾਣੀ ਤੁਸੀਂ?
ਉਹ ਰੋਟੀ ਤੇ ਮੈਂ ਖਾਣਾ ਵਾ, ਮੈਂ ਨਾ ਕੀਤਾ ਸੀ ਜੋਬਨ ਨੂੰ ਫੋਨ।
ਜੋਬਨ ਨੂੰ ਕੀ ਕਹਿੰਦਾ?
ਕੁਛ ਨਹੀਂ, ਉਹਨੇ ਕੀ ਕਹਿਣਾ ਵਾ, ਕਹਿਣ ਡਿਆ ਸੀ ਕੰਮ ਕਰਨ ਡਿਆ ਵਾਂ, ਟਰੈਕਟਰ ਕਹਿਣ ਡਿਆ ਸੀ ਧੋਣ ਡਿਆ ਵਾਂ।
ਅੱਛਾ।
ਤੇ ਨਾਲੇ ਕਹਿਣ ਡਿਆ ਸੀ ਵੀ ਅਜੇ ਟਾਈਮ ਨਹੀਂਗਾ ਲੱਗਣਾ 2-4 ਦਿਨ ਮੇਰਾ, ਤੇ ਉਹਦਾ ਜੋਤ ਦਾ ਵੀ ਟੈਸਟ ਵਾ ਖਰੇ ਪਰਸੋਂ। ਤੇ ਉਹ ਕਹਿਣ ਡਿਆ ਸੀ ਨਹੀਂ, ਉਹ ਕਹਿਣ ਡਿਆ ਸੀ ਵੀ ਉਹ ਜਦੋਂ ਟੈਸਟ ਹੋ ਜਾਊਗਾ ਨਾ, ਉੱਥੋਂ ਹੀ ਫਿਰ ਅਸੀਂ ਆ ਜਾਂਗੇ।
ਮੈਂ ਤੁਹਾਨੂੰ ਸਵੇਰੇ ਦੱਸਣ ਦੀ ਸੀ ਵੀ ਉਹ। ਅੱਛਾ। ਠੀਕ ਠੀਕ ਆ।
ਮੈਂ ਤੈਨੂੰ ਆਖਿਆ ਸੀ, ਮੈਂ ਜੇ ਨਹੀਂ ਟਾਈਮ ਹੈਗਾ ਤੇ ਅਸੀਂ ਪਿੰਡ ਆ ਜਾਂਦੇ ਆ।
ਅੱਛਾ।
ਸਲਾਹ ਹੀ ਕਰਨੀ ਆ। ਚੱਲ ਮੈਂ ਇੱਥੇ ਆਣ ਕੇ ਮੈਂ ਕਰ ਲੈਣਾ ਫਿਰ ਤੇਰੇ ਨਾਲ।
ਅੱਛਾ।
ਕਹਿਣ ਡਿਆ ਵੀ ਇੱਥੇ ਵੀ 10-12 ਹਜ਼ਾਰ ਮਿਲਦਾ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਉੱਥੇ ਦੂਣੇ ਹੀ ਮਿਲਣਗੇ ਤੈਨੂੰ।
ਚਲੋ ਕੋਈ ਨਹੀਂ, ਜਿੰਨਾ ਟਾਈਮ ਤੱਕ ਹਲੇ ਇੱਥੇ ਕਰਨ ਦਿਆ ਓਨਾ ਟਾਈਮ ਤੱਕ ਕਰਨ ਦਿਓ। ਹਾਂ, ਪਹਿਲਾਂ ਤੁਸੀਂ ਉੱਥੇ ਪਤਾ ਕਰ ਲਓ, ਫਿਰ ਕੋਈ ਨਹੀਂ ਕਰ ਲਾਂਗੇ ਸਲਾਹ।
ਉਹ ਪਤਾ ਮੈਂ ਕਰ ਲਿਆ ਵਾ, ਮੁੰਡੇ ਨੂੰ ਮੈਂ ਕੀਤਾ ਸੀ ਫੋਨ।
ਅੱਛਾ।
ਉਹ ਕਹਿੰਦਾ ਕੋਈ ਗੱਲ ਨਹੀਂ, ਰਖਾ ਦਾਂਗੇ, ਪਰ ਇਹਨੂੰ ਤਾਂ ਪੁੱਛਣਾ ਕਿ ਨਹੀਂ ਹੁਣ।
ਚਲੋ ਕੋਈ ਗੱਲ ਨਹੀਂ, ਜਿੱਦਣ ਉਹਦਾ ਟਾਈਮ ਹੋਊ ਕੋਈ ਨਹੀਂ ਆ ਜਾਊਗਾ ਆਪੇ ਇੱਥੇ।
ਆਹੋ, ਨਹੀਂ ਪਰਸੋਂ ਵੱਲੋਂ ਕਹਿਣ ਡਿਆ, ਕੋਈ ਗੱਲ ਨਹੀਂ ਪਰਸੋਂ ਨੂੰ ਆ ਜਾਊਗਾ।
ਆਹ ਚਲੋ ਕੋਈ ਨਹੀਂ, ਪੁੱਛ ਲਿਆ ਤੁਸੀਂ, ਚਲੋ ਹੁਣ ਤੁਹਾਨੂੰ ਵੀ ਹੌਸਲਾ ਹੋ ਗਿਆ ਥੋੜਾ ਜਿਹਾ।
ਆਹ ਨਹੀਂ, ਮੈਂ ਕੀਤਾ ਇਹ ਫੋਨ, ਵਾਹਵਾ ਚਿਰ ਕਰਦਾ ਰਿਹਾ ਗੱਲਾਂ ਬਾਤਾਂ ਮੇਰੇ ਨਾਲ।
ਅੱਛਾ ਅੱਛਾ।
ਆਹ।
ਚਲੋ ਕੋਈ ਨਹੀਂ, ਆ ਜਾਊਗਾ ਫਿਰ।
ਚੱਲ ਠੀਕ ਆ ਫਿਰ, ਲਿਆ ਰੋਟੀ ਪਾਣੀ ਪਾ ਕੇ ਹੈਂ।
ਲਿਆਉਣੀ। ਚੱਲ ਆ ਵੀ ਚੰਗਾ ਹੋਇਆ ਜਿਹੜਾ ਜੋਬਨ ਨੇ ਫੋਨ ਚੁੱਕ ਲਿਆ ਵਾ। ਸੱਚੀ ਮੈਨੂੰ ਤੇ ਉਦੋਂ ਦੀ ਇੰਨੀ ਟੈਨਸ਼ਨ ਲੱਗੀ ਆ ਨਾ ਵੀ ਇੱਕੋ ਗੱਲ ਦਿਮਾਗ ਦੇ ਵਿੱਚ ਆਈ ਜਾਂਦੀ ਵੀ ਪਤਾ ਨਹੀਂ ਵੀ ਹੁਣ ਜੋਬਨ ਨੇ ਗਾੜੀਓਂ ਕੀ ਕਹਿ ਦੇਣਾ ਵਾ। ਚੱਲ ਤਾਂ ਵੀ ਚੰਗਾ ਹੋਇਆ ਵਾ ਵੀ ਉਹਨੇ ਵਿਚਾਰੇ ਨੇ ਇੰਨੀ ਗੱਲ ਹੀ ਕਹੀ ਵੀ ਮੈਂ ਕੰਮ ਤੇ ਆ ਤੇ ਮੇਰਾ ਟਾਈਮ ਨਹੀਂ ਹੈਗਾ। ਚੱਲ ਵਧੀਆ ਹੀ ਹੋ ਗਿਆ ਵਾ। ਚੱਲ ਹੁਣ ਜੇ ਕਿਤੇ ਟਾਈਮ ਹੋਊਗਾ ਆ ਜਾਊਗਾ, ਨਾ ਹੋਊਗਾ ਤੇ ਫੇਰ ਗੱਲ ਬਾਤ ਏਦਾਂ ਕਰ ਕੁਰ ਦੇਵਾਂਗੇ ਵੀ ਉਹਨੂੰ ਕੰਮ ਵਾ, ਉਹਦੇ ਕੋਲ ਨਹੀਂ ਆਇਆ ਜਾਣਾ ਹੈਗਾ। ਚੱਲ ਕੰਮ ਤੇ ਸਾਰਾ ਹੋ ਹੀ ਗਿਆ ਵਾ। ਦੀਦੀ ਪਤਾ ਨਹੀਂ ਕਿੱਥੇ ਗਏ, ਲੱਭਣ ਨਹੀਂ ਦਏ। ਘਰ ਤੇ ਕਿਤੇ ਹੈ ਨਹੀਂ, ਮੈਂ ਜਾਪਦਾ ਖਰੇ ਬਾਹਰ ਗਏ ਆ। ਮੈਂ ਇਦਾਂ ਨਾ ਕਰਾਂ, ਨਹੀਂ ਤੇ ਮੰਮੀ ਨੂੰ ਫੋਨ ਲਾ ਕੇ ਦੱਸਦੀ ਆ ਕਿ ਜੋਬਨ ਨੂੰ ਫੋਨ ਲਾਇਆ ਸੀ ਤੇ ਜੋਤ ਡਈ ਆ ਟੈਸਟ ਦੀ ਤਿਆਰੀ ਕਰਨ, ਤੇ ਤੁਸੀਂ ਵੀ ਫੋਨ ਲਾ ਕੇ ਨਾ ਇੱਕ ਵਾਰ ਚੱਲ ਇਹ ਆ ਵੀ ਉਹਨਾਂ ਨੂੰ ਪੁੱਛ ਲਓ ਵੀ ਕੋਈ ਲੋੜ ਲਾੜ ਤੇ ਨਹੀਂ ਆ ਪੈਸੇ ਧੇਲੇ ਦੀ, ਜੇ ਕੋਈ ਲੋੜ ਹੈਗੀ ਆ ਤੇ ਦੱਸ ਦਿਓ। ਪਰ ਪੁੱਛਦੀ ਆ ਕੀਤਾ ਵਾ ਕਿ ਨਹੀਂ ਕੀਤਾ ਉਹਨਾਂ ਨੇ। ਚੱਲ ਜੇ ਉਹਨਾਂ ਨੇ ਨਹੀਂ ਕੀਤਾ, ਬੰਦਾ ਆਪ ਹੀ ਮਗਰ ਲਾ ਲੈਂਦਾ, ਇਹਨਾਂ ਨੇ ਵੀ ਨਹੀਂ ਕਰਨਾ ਹੁੰਦਾ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਅੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਬਸ ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ, ਅਸੀਂ ਵੀ ਠੀਕ ਠਾਕ ਵਧੀਆ।
ਤੇ ਕੀ ਕਰਨ ਦੇ ਆ?
ਕੁਛ ਨੀ ਪੁੱਤ, ਵਿਹਲੀ।
ਅੱਛਾ ਅੱਛਾ। ਵਿਹਲੇ ਤੇ ਹੈਗੇ ਆ ਤੇ ਮੈਂ ਤੁਹਾਨੂੰ ਫੋਨ ਕੀਤਾ ਸੀ।
ਹਾਂ ਪੁੱਤ, ਦੱਸ।
ਵੀ ਮੈਂ ਨਾ ਲਾਇਆ ਸੀ ਜੋਬਨ ਨੂੰ ਫੋਨ।
ਅੱਛਾ।
ਤੇ ਉਹ ਮੈਨੂੰ ਕਹਿਣ ਦਿਆ ਸੀ ਵੀ ਇਦਾਂ ਕਰਕੇ ਦਏ ਆ ਟੈਸਟ ਦੀ ਤਿਆਰੀ ਕਰਨ ਜੋਤ ਦੇ ਦੀ।
ਅੱਛਾ।
ਤੇ ਉਹ ਹੁਣ ਮੈਨੂੰ ਜਾਂ ਉਹਨਾਂ ਨੂੰ ਪੈਸਿਆਂ ਪੂਸਿਆਂ ਦੀ ਵੀ ਥੋੜੀ ਬਹੁਤੀ ਲੋੜ ਲਾੜ ਹੋਣੀ ਆ, ਤੇ ਤੁਸੀਂ ਫੋਨ ਫਾਨ ਕਰਕੇ ਤੇ ਪੁੱਛ ਲੈਣਾ ਸੀ ਵੈਸੇ।
ਵੇਖ ਪੁੱਤ, ਸਾਡਾ ਤੇ ਫੋਨ ਚੁੱਕਦਾ ਹੀ ਨਹੀਂਗਾ, ਅਸੀਂ ਫੋਨ ਕਰੀਏ ਕਿਹਨੂੰ?
ਚੁੱਕਦਾ ਅੰਮੀ ਕਿਉਂ ਨਹੀਂ ਆ? ਆ ਇੱਕ ਵਾਰ ਲਾਇਆ ਤੇ ਉਸੇ ਟਾਈਮ ਉਹਨੇ ਫੋਨ ਚੁੱਕ ਲਿਆ ਵਾ।
ਨਹੀਂ, ਮੇਰੀ ਗੱਲ ਸੁਣ, ਤੈਨੂੰ ਹਰ ਟਾਈਮ ਮੈਂ ਹੀ ਗਲਤ ਲੱਗਦੀ ਆ? ਮੇਰਾ ਹੀ ਕਸੂਰ ਕੱਢਦੀ ਰਹਿੰਦੀ ਆ ਤੂੰ।
ਉਹ ਮੰਮੀ ਜੀ, ਮੈਂ ਤੁਹਾਡਾ ਕਸੂਰ ਨਹੀਂ ਕੱਢਣ ਦੀ। ਮੈਂ ਤਾਂ ਤੁਹਾਨੂੰ ਇਹ ਕਹਿਣ ਡਈ ਆ ਵੀ ਚੱਲ ਉਹਨੂੰ ਫੋਨ ਲਾ ਕੇ ਤੇ ਚੱਲ ਉਹਨੂੰ ਪੁੱਛ ਪਾਛ ਲਿਓ ਵੀ ਕਿਸੇ ਚੀਜ਼ ਦੀ ਲੋੜ ਤੇ ਨਹੀਂ ਹੈਗੀ।
ਮੇਰੀ ਸੁਣ ਲੈ ਗੱਲ, ਮੈਂ ਕਿਸੇ ਨੂੰ ਫੋਨ ਫਾਨ ਨਹੀਂ ਕਰਨਾ। ਘਰ ਆਏ ਦੇ ਤਰਲੇ ਕੱਢੇ ਤੇ ਗਾੜੀ ਸੌ ਸੌ ਗੱਲ ਕਰਦਾ ਸੀ, ਨਹੀਂ ਅਸੀਂ ਕਿਰਾਏ ਤੇ ਕਮਰੇ ਲਏ ਆ ਤੇ ਅਸੀਂ ਉੱਥੇ ਰਹਿਣਾ, ਤਾਂ ਹੁਣ ਤਰਲੇ ਨਾ ਕਰੀਏ ਉਹਦੇ ਅਸੀਂ।
ਉਹ ਮੰਮੀ ਜੀ, ਤੁਸੀਂ ਵੀ ਬਸ ਹੱਦ ਹੀ ਕਰੀ ਜਾਂਦੇ ਆ। ਆਪਣੇ ਧੀਆਂ ਪੁੱਤਾਂ ਦੇ ਬਦਲੇ ਮਾਂ ਪਿਓ ਕਈ ਕੁਛ ਕਰ ਲੈਂਦੇ ਤੇ ਤੁਸੀਂ ਇੰਨਾ ਵੀ ਨਹੀਂ ਕਰ ਸਕਦੇ ਹੈਗੇ?
ਮਾਂ ਪਿਓ ਕਰਦੇ ਆ, ਧੀਆਂ ਪੁੱਤ ਨਾ ਮੰਨਣ, ਧੀਆਂ ਪੁੱਤ ਆਪਣੀਆਂ ਮਰਜ਼ੀਆਂ ਕਰਨ ਵੀ ਸਾਨੂੰ ਮਾਂ ਪਿਓ ਦੀ ਲੋੜ ਹੀ ਨਹੀਂਗੀ।
ਮੰਮੀ ਜੀ, ਮੈਂ ਤੇ ਜਦੋਂ ਫੋਨ ਲਾਉਣੀ ਉਦੋਂ ਚੁੱਕ ਲੈਂਦਾ। ਹੁਣ ਜੇ ਮੈਂ ਅੱਜ ਲਾਇਆ ਸੀ ਤੇ ਅੱਜ ਵੀ ਉਹਨੇ ਚੁੱਕ ਲਿਆ, ਵਿਚਾਰੇ ਨੇ ਗੱਲ ਕਰ ਲਈ ਉਸੇ ਟਾਈਮ।
ਚੱਲ ਜੇ ਹਾਂ ਗੱਲ ਵਾ ਨਾ, ਤੂੰ ਆਨੀ ਆ ਵੀ ਉਹ ਫੋਨ ਚੁੱਕਦਾ ਵਾ, ਤੂੰ ਉਹਨੂੰ ਕਹਿ ਵੀ ਲਾ ਮੰਮੀ ਹੁਣਾਂ ਨੂੰ ਫੋਨ, ਫੇਰ ਵੇਖ ਲਈ ਵੀ ਸਾਨੂੰ ਫੋਨ ਲਾਉਂਦਾ ਵਾ ਉਹ।
ਮੰਮੀ ਜੀ, ਮੈਨੂੰ ਕੀ ਲੋੜ ਆ ਕਹਿਣ ਦੀ, ਕੀ ਪਤਾ ਤੁਹਾਡੇ ਵਿੱਚ ਹੁਣ ਕੀ ਗੱਲਾਂ ਬਾਤਾਂ ਹੋਈਆਂ ਤੇ ਕੀ ਨਹੀਂ ਹੋਈਆਂ।
ਤੂੰ ਹਰ ਟਾਈਮ ਮੈਨੂੰ ਕਹਿੰਦੀ, ਮੰਮੀ ਤੂੰ ਫੋਨ ਲਾ, ਮੰਮੀ ਤੂੰ ਜਾ, ਕਦੀ ਉਹਨੂੰ ਵੀ ਕਹਿ ਦਿਆ ਕਰ।
ਜੇ ਤਾਂ ਹੁਣ ਮੇਰੇ ਹੁੰਦਿਆਂ ਘਰੋਂ ਗਏ ਹੁੰਦੇ, ਮੈਨੂੰ ਤਾਂ ਪਤਾ ਹੁੰਦਾ ਵੀ ਕੀ ਗੱਲਬਾਤ ਹੋਈ, ਕਿਉਂ ਗਏ ਆ। ਹੁਣ ਗਏ ਤੇ ਮੇਰੇ ਮਗਰੋਂ ਆ।
ਚੱਲ ਕੋਈ ਨਹੀਂ, ਤੇਰੇ ਡੈਡੀ ਨਾਲ ਕਰੂੰਗੀ ਸਲਾਹ, ਜੇ ਕਹਿਣਗੇ ਤਾਂ ਆਪੇ ਕਰ ਲੈਣਗੇ ਗੱਲ।
ਚਲੋ ਠੀਕ ਆ ਫਿਰ।
ਠੀਕ ਆ, ਚੰਗਾ।
ਅੱਛਾ।
ਆ ਕੁੜੀ ਵਾਲੀ ਵੀ ਹੱਦ ਹੀ ਹੋਈ ਆ, ਚੁੱਕ ਫੋਨ ਮੈਨੂੰ ਕਰ ਦਿੰਦੀ ਆ, ਉਹਦਾ ਟੈਸਟ ਵਾ ਤਾਂ ਉਹਨਾਂ ਨੂੰ ਪੈਸਿਆਂ ਦੀ ਲੋੜ ਆ, ਪੈਸੇ ਦੇ ਕੇ ਆਓ। ਦੱਸ ਪੈਸੇ ਮੈਂ ਦੇਣੇ ਆ? ਉਹਦਾ ਤਾਂ ਦੁਕਾਨ ਤੇ ਲੱਗਾ ਵਾ, ਆਂਦਾ ਮੈਂ ਇੰਨੀ ਤਨਖਾਹ ਲੈਣ ਡਿਆ ਵਾਂ ਤੇ ਕੋਲ ਹੋਣਾ ਹੀ ਆ ਖਰਚਾ, ਤਾਂ ਹੀ ਟੈਸਟ ਭਰਿਆ ਵਾ। ਮੈਨੂੰ ਕੋਈ ਲੋੜ ਨਹੀਂ ਕਿਸੇ ਨੂੰ ਫੋਨ ਕਰਨ ਦੀ। ਘਰ ਆਏ ਮੰਨੇ ਨਹੀਂਗੇ, ਪਿਓ ਤਰਲੇ ਕੱਢਦਾ ਰਿਹਾ ਵਾ ਤੇ ਹੁਣ ਇਹਨਾਂ ਨੂੰ ਪੈਸੇ ਦੇ ਕੇ ਆਈਏ। ਕੁੜੀ ਮੇਰੀ ਵੱਢਣ ਵਾਲੀ ਆ, ਹਰ ਟਾਈਮ ਸਾਡੇ 'ਚ ਕਸੂਰ ਕੱਢਦੀ ਆ, ਮੰਮੀ ਤੂੰ ਏਦਾਂ, ਮੰਮੀ ਤੂੰ ਏਦਾਂ ਵਾ। ਧੀਆਂ ਪੁੱਤ ਨਾ ਸਮਝਣ, ਮਾਂ ਪਿਓ ਹੱਥ ਜੋੜਨ ਗਾੜੀ ਵੀ ਪੁੱਤ ਸਾਨੂੰ ਮਾਫ ਕਰ ਦੋ। ਹੱਦ ਹੋ ਗਈ ਕਿਤੇ ਇਹਦੇ ਵਾਲੀ ਵੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿੱਦਾਂ ਦੀ ਐ ਇਹ ਵੀ।
ਰਮਨ, ਕੀ ਹੋ ਗਿਆ? ਤੇਰੀ ਤਾਂ ਬਾਹਰ ਤੱਕ ਆਵਾਜ਼ ਜਾਣ ਡਈ ਆ।
ਆਵਾਜ਼ ਮੇਰੀ ਕੀ ਜਾਣੀ ਸੀ, ਰੁਪਿੰਦਰ ਦਾ ਆਇਆ ਸੀ ਫੋਨ।
ਕੀ ਕਹਿੰਦੀ ਆ ਹੁਣ?
ਕਹਿਣਾ ਕੀ ਆ, ਇਹ ਜੋਤ ਦਾ ਟੈਸਟ ਵਾ, ਉਹਨਾਂ ਟੈਸਟ ਭਰਿਆ ਤਾਂ ਉਹਨਾਂ ਨੂੰ ਪੈਸਿਆਂ ਦੀ ਲੋੜ ਵਾ ਤੇ ਜਾ ਕੇ ਤੇ ਪੈਸੇ ਦੇ ਆਓ। ਇਹਨੂੰ ਬੰਦਾ ਪੁੱਛੇ, ਮੈਂ ਪੈਸੇ ਦੇਣ ਜਾਵਾਂ, ਅਗਲਾ ਨਾ ਕਦੇ ਫੋਨ ਕਰੇ ਨਾ ਹੋਰ, ਇਹ ਤੁਸੀਂ ਫੋਨ ਕਰਕੇ ਉਹਨੂੰ ਪੁੱਛ ਲਓ। ਮੈਂ ਕਿਹਾ ਮੈਂ ਫੋਨ ਕਿਉਂ ਕਰਾਂ, ਉਹਦਾ ਨਹੀਂ ਫਰਜ਼ ਬਣਦਾ? ਸਾਡਾ ਫੋਨ ਤਾਂ ਚੁੱਕਦਾ ਹੀ ਨਹੀਂਗਾ। ਇਹ ਐਵੇਂ ਮੰਮੀ ਮਾਰਦੀ ਰਹਿੰਦੀ ਆ, ਮੈਂ ਤੇ ਇੱਕੋ ਵਾਰ ਫੋਨ ਕਰਾਂ ਤੇ ਮੇਰਾ ਫੋਨ ਚੁੱਕ ਲੈਂਦਾ। ਮੈਂ ਕਿਹਾ ਜੇ ਤੈਨੂੰ ਮੈਂ ਗਲਤ ਲੱਗਦੀ ਆ ਨਾ, ਜਾਂ ਤੂੰ ਜੋਬਨ ਨੂੰ ਕਹਿ ਵੀ ਮੰਮੀ ਡੈਡੀ ਨੂੰ ਫੋਨ ਕਰ, ਭਲਾ ਕਰਦਾ ਸਾਨੂੰ ਫੋਨ?
ਚੱਲ ਰਮਨ, ਇਹ 'ਚ ਗੁੱਸੇ ਵਾਲੀ ਕਿਹੜੀ ਗੱਲ ਆ? ਚੱਲ ਜੇ ਉਹਨੇ ਟੈਸਟ ਭਰਿਆ ਵਾ ਤੇ ਤੂੰ ਪੁੱਛ ਲੈ ਫੋਨ ਕਰਕੇ, ਉਹਨੂੰ ਪੈਸੇ ਪਾ ਦਿੰਨੇ ਆ, ਇਹ ਕਿਹੜੀ ਗੱਲ ਵਾ?
ਤੁਸੀਂ ਤੇ ਪਿਓ ਧੀ ਉਹਨਾਂ ਦੇ ਹੋਏ ਮਰ ਚੱਲੇ ਜੇ, ਪੈਸੇ ਪਾ ਦਿੰਨੇ ਆ। ਉਹਨੇ ਤਾਂ ਉਦੋਂ ਤੁਹਾਡੀ ਮਾਸਾ ਜੀ ਨੇ ਇੱਜ਼ਤ ਨਾ ਰੱਖੀ, ਦੋ ਵਾਰਾਂ ਉਹਦੇ ਮਗਰ ਗਏ ਜੇ। ਉਦਣ ਕਿਤੇ ਪਾਣੀ ਵੀ ਨਹੀਂ ਘੁੱਟ ਪੁੱਛਿਆ ਵੀ ਪਾਣੀ ਡੱਫ ਲਓ, ਪੀ ਲਓ।
ਚੱਲ ਰਮਨ, ਨਹੀਂ ਨੇ ਉਹਨੇ ਪਾਣੀ ਪੁੱਛਿਆ, ਪੁੱਤ ਨੇ ਪੁੱਤ ਹੀ ਰਹਿਣਾ ਵਾ। ਹੋਰ 2 ਮਹੀਨੇ ਉੱਥੇ ਕੱਟ ਲੂਗਾ, ਚਾਰ ਕੱਟ ਲੂਗਾ, ਫੇਰ ਇੱਥੇ ਹੀ ਆਉਣਾ ਉਹਨੇ।
ਤੇ ਜਾਓ ਫਿਰ ਦੇ ਆਓ ਪੈਸੇ, ਮੈਂ ਤਾਂ ਕਿਤੇ ਜਾਣਾ ਨਹੀਂ ਹੁਣ। ਬਥੇਰੀ ਅੱਗੇ ਕੁੱਤੇ ਖਾਣੀ ਉਹਨਾਂ ਕੋ ਕਰਾ ਲਈ, ਹੁਣ ਬਾਰ-ਬਾਰ ਉਹ ਕੰਮ ਨਹੀਂ ਕਰਾਉਣੇ।
ਯਾਰ ਕੁਛ ਨਹੀਂ ਹੁੰਦਾ, ਉਹਨੂੰ ਪੁੱਛ ਤੇ ਸਹੀ ਫੋਨ ਕਰਕੇ ਕੀ ਕਹਿੰਦੀ ਕੀ ਆ।
ਮੈਂ ਨਹੀਂ ਪੁੱਛਣਾ। ਆ ਪਿਆ ਜੇ ਫੋਨ, ਇਹਦੇ ਵਿੱਚ ਜੇ ਨੰਬਰ, ਆ ਲਓ ਕਰ ਲਓ, ਭਾਵੇਂ ਕਰ ਲਓ ਨਹੁੰ ਨੂੰ ਤੇ ਭਾਵੇਂ ਕਰ ਲਓ ਪੁੱਤ ਨੂੰ, ਫੜੋ ਫੋਨ।
ਉਹ ਮੇਰੀ ਗੱਲ ਸੁਣ, ਹੁਣ ਮੈਂ ਉਹਨੂੰ ਕੀ ਫੋਨ ਕਰਕੇ, ਤੈਨੂੰ ਤੇ ਉਹਨੇ ਕਿਹਾ ਵਾ ਰੁਪਿੰਦਰ ਨੇ।
ਮੈਨੂੰ ਰੁਪਿੰਦਰ ਨੇ ਕਿਹਾ, ਉਹਨਾਂ ਥੋੜਾ ਕਿਹਾ। ਤੁਸੀਂ ਮੁੰਡੇ ਆਪਣੇ ਨੂੰ ਪੁੱਛ ਲਓ ਵੀ ਜੇ ਪੈਸੇ ਧੇਲੇ ਦੀ ਲੋੜ ਆ ਤੇ ਘਲਾ ਦਿੰਨਾ ਵਾ।
ਉਹਨੂੰ ਮੈਂ ਕੀ ਪੁੱਛਾਂ ਰਮਨ ਮੇਰੇ ਤੇ।
ਤੁਹਾਨੂੰ ਤਾਂ ਉਹੀ ਦੋਵਾਂ ਜਾਣਿਆਂ ਨੂੰ ਬੇਇੱਜ਼ਤੀ ਕਰਾਉਣ ਦੀ ਆਦਤ ਪਈ ਆ ਤਾਂ ਕਰਾਉਂਦੇ ਰਹੋ। ਮੈਂ ਹੀ ਬੁਰੀ ਲੱਗਦੀ ਆ, ਤੂੰ ਗੱਲਾਂ ਨਹੀਂ ਚੰਗੀਆਂ ਕਰਦੀ, ਮੰਮੀ ਤੇਰਾ ਸੁਭਾਅ ਇਦਾਂ ਦਾ, ਮੰਮੀ ਤੇਰਾ ਸੁਭਾਅ। ਜਿਹੜਾ ਬੰਦਾ ਸੱਚੀ ਗੱਲ ਕਰਦਾ ਨਾ, ਉਹ ਤਾਂ ਸਾਰਿਆਂ ਨੂੰ ਬੁਰਾ ਲੱਗਦਾ ਵਾ। ਉਹ ਨਹੀਂ ਅੱਖੀਂ ਵੇਖਣਾ ਉਹਨੂੰ ਨਹੀਂ ਚਾਹੁੰਦੇ ਵੀ ਇਹ ਦਿਖ ਜੇ ਸਾਨੂੰ।
ਉਹ ਰਮਨ, ਗੱਲ ਤੂੰ ਕਿੱਧਰ ਦੀ ਕਿੱਧਰ ਨੂੰ ਲੈ ਗਈ ਆ ਯਾਰ।
ਕਿੱਧਰ ਨੂੰ ਲੈ ਗਈ ਆ? ਜੇ ਮੈਂ ਇਹੋ ਮਿੱਠੀਆਂ ਪੋਪਲੀਆਂ ਨਾ ਮਾਰਾਂ, ਮੈਂ ਆਪੇ ਚੰਗੀ ਹੋਵਾਂ। ਮੈਨੂੰ ਨਹੀਂ ਮਾਰਨੀਆਂ ਆਉਂਦੀਆਂ। ਮੈਂ ਸੱਚ ਨੂੰ ਸੱਚ ਕਹੂੰ ਤੇ ਝੂਠ ਨੂੰ ਝੂਠ ਕਹੂੰਗੀ।
ਚੱਲ ਮਰਜ਼ੀ ਆ ਤੇਰੀ ਫਿਰ, ਨਹੀਂ ਫੋਨ ਕਰਨਾ ਤੇ ਨਾ ਕਰ।
ਨਹੀਂ, ਮੈਂ ਤੁਹਾਨੂੰ ਨਹੀਂ ਡੱਕਦੀ, ਤੁਸੀਂ ਕਰ ਲਓ। ਤੁਹਾਡੀ ਧੀ ਵੀ ਕਰਦੀ, ਤੁਸੀਂ ਵੀ ਕਰ ਲਓ, ਮੈਂ ਨਹੀਂ ਕਰਨਾ।
ਜਦੋਂ ਉਹਨਾਂ ਨੇ ਮੈਨੂੰ ਫੋਨ ਨਹੀਂ ਕੀਤਾ ਤੇ ਮੈਂ ਹੁਣ ਕਿੱਦਾਂ ਇਦਾਂ ਲਾਦਾ ਫੋਨ?
ਤੇ ਨਹੀਂ ਤੇ ਜੇ ਤੁਹਾਨੂੰ ਨਹੀਂ ਕੀਤਾ ਤਾਂ ਮੈਨੂੰ ਉਹਨਾਂ ਨੇ ਕੀਤਾ, ਮੈਂ ਕਿੱਦਾਂ ਲਾਦਾ?
ਆਖਣਾ ਤੈਨੂੰ ਅਸੀਂ ਫੋਨ ਪੈਸੇ ਮੰਗੇ ਸੀ। ਉਹ ਮੈਨੂੰ ਇਹ ਵੀ ਚੱਲ ਰੁਪਿੰਦਰ ਨੇ ਜੇ ਤੈਨੂੰ ਕਿਹਾ ਤਾਂ ਕਰ ਲਾ।
ਜੇ ਤੁਸੀਂ ਰੁਪਿੰਦਰ ਦੇ ਕਹਿਣ ਤੇ ਨਹੀਂ ਕਰਨ ਦੇ ਤੇ ਮੈਂ ਕਿਉਂ ਕਰਾਂ? ਮੈਂ ਨਹੀਂ ਜੇ ਕਰਨਾ।
ਚੱਲ ਰਮਨ, ਜੇ ਤੂੰ ਨਹੀਂ ਨਾ ਕਰਨਾ, ਹੁਣ ਮੈਨੂੰ ਤੇ ਕਰਨਾ ਹੀ ਪੈਣਾ, ਮੇਰਾ ਨਹੁੰ ਪੁੱਤ ਆ, ਮੈਂ ਕਰ ਲੈਣਾ ਆਪੇ ਹੀ ਕੀ ਕਹਿੰਦੇ ਆ।
ਆਹੋ ਆਹੋ ਕਰੋ। ਤੁਹਾਡੇ ਸਿਰ 'ਚ ਕੇਸਰ ਜੋ ਪਾਇਆ ਸੀ ਨਹੁੰ ਪੁੱਤ ਨੇ, ਤਾਂ ਕਰਕੇ ਕਰਨਾ ਫੋਨ।
ਕਰ ਲੈਣਾ ਮੈਂ।
ਉਹ ਦਿਨ ਭੁੱਲ ਗਏ ਤੁਹਾਨੂੰ ਜਿੱਦਣ ਜਵਾਬ ਦਿੱਤਾ ਸੀ ਤੇ ਇਦਾਂ ਹੀ ਮੁੜ ਕੇ ਆਏ ਹੋ ਮੂੰਹ ਸੁੱਟ ਕੇ। ਅੱਜ ਨਹੁੰ ਪੁੱਤ ਹੋ ਗਿਆ ਤੁਹਾਡਾ।
ਹੈਲੋ।
ਹੈਲੋ ਜੋਬਨ ਪੁੱਤ, ਕੀ ਹਾਲ ਚਾਲ ਵਾ?
ਵਧੀਆ ਵਧੀਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂ ਵਧੀਆ ਵਧੀਆ, ਕੀ ਬਣ ਡਿਆ?
ਕੋਈ ਬਣਨਾ ਕੀ, ਅਸੀਂ ਚੱਲੇ ਹਾਂ ਕਾਲਜ ਚੱਲੇ ਹਾਂ, ਜੋਤ ਦਾ ਪੇਪਰ ਅੱਜ।
ਅੱਛਾ ਅੱਛਾ।
ਹਾਂਜੀ।
ਤੇ ਉਹ ਮੇਰੀ ਗੱਲ ਸੁਣ, ਰੁਪਿੰਦਰ ਦਾ ਆਇਆ ਸੀ ਫੋਨ ਵੀ ਜੋਤ ਦਾ ਟੈਸਟ ਵਾ ਅੱਜ, ਤੇ ਜੇ ਪੈਸੇ ਧੇਲੇ ਦੀ ਲੋੜ ਆ ਤੇ ਫਿਰ ਮੈਂ ਘਲਾਵਾਂ ਕਿਸੇ ਬੰਦੇ ਕੋਲ?
ਹਾਂਜੀ। ਨਹੀਂ ਨਹੀਂ, ਕੋਈ ਨਹੀਂ, ਪੈਸਿਆਂ ਦਾ ਸਰ ਗਿਆ, ਮੈਂ ਲੈ ਲਏ ਇੱਥੋਂ ਭਾਜੀ ਕੋਲੋਂ ਲਏ, ਜਿੰਨਾ ਕੰਮ ਨਹੀਂ ਕਰਦਾ।
ਇਹ ਆਹੋ।
ਉਹਨਾਂ ਕੋਲੋਂ ਲਏ ਪੈਸੇ, ਕੋਈ ਨਹੀਂ, ਪੈਸਿਆਂ ਦਾ ਸਰ ਗਿਆ ਮੇਰਾ।
ਉਹ ਪੁੱਤ ਮੇਰੀ ਗੱਲ ਸੁਣ, ਇਹ ਫੇਰ ਤੂੰ ਵਾਪਸ ਕਰਦਾ ਫਿਰੇਂਗਾ ਤੇ ਜਿਹੜੇ ਅਸੀਂ ਘਲਾਉਣੇ ਇਹ ਵਾਪਸ ਥੋੜ੍ਹੇ ਕਰਨੇ ਆ ਤੂੰ।
ਨਹੀਂ ਨਹੀਂ, ਮੈਂ ਤਨਖਾਹ ਲੈਣੀ ਸੀ ਨਾ, ਮੈਂ ਫਿਰ ਲਈ ਨਹੀਂ ਉਦੋਂ ਦੀ, ਮੈਂ ਕਿਹਾ ਚਲੋ ਉਦੋਂ ਲੋੜ ਪੈਣੀ ਆ, ਤੇ ਜੇ ਹੁਣ ਹੀ ਲਈ ਆ ਇਹਨਾਂ ਕੋਲ। ਤੇ ਕੋਈ ਨਹੀਂ, ਪੈਸਿਆਂ ਦਾ ਸਰ ਗਿਆ, ਜੇ ਲੋੜ ਹੋਊਗੀ ਤਾਂ ਮੈਂ ਤੁਹਾਨੂੰ ਦੱਸ ਦੂੰਗਾ, ਕੋਈ ਗੱਲ ਨਹੀਂ।
ਚੱਲ ਠੀਕ ਆ ਪੁੱਤ, ਚੰਗਾ।
ਹੈਂ।
ਚਲੋ ਠੀਕ ਆ ਫਿਰ, ਚੰਗਾ ਜੀ, ਓਕੇ।
ਠੀਕ ਠੀਕ, ਓਕੇ।
ਗੱਲ ਰਮਨ ਵਾਲੀ ਗੱਲ ਸਹੀ ਹੋਈ ਓ। ਵੀ ਮੈਂ ਨਹੀਂ ਕਰਨਾ, ਤੁਸੀਂ ਕਰ ਲਓ, ਉਹਨਾਂ ਕਿਹੜਾ ਸਹੀ ਬੋਲਣਾ। ਤੇ ਮੈਂ ਪੁੱਛਿਆ ਤੇ ਕਹਿੰਦਾ ਵੀ ਉਹ ਤਾਂ ਸਾਡਾ ਸਰ ਗਿਆ ਵਾ ਡੈਡੀ। ਦੱਸ, ਜਿੱਥੋਂ ਹੁਣ ਤੂੰ ਲੱਗਾ ਵਾ ਉੱਥੋਂ ਚੁੱਕ ਚੁੱਕ ਕੇ ਖਾਈ ਜਾਣਾ ਤੇ ਦੇਣੇ ਨਹੀਂ ਉਹਨਾਂ ਦੇ? ਤਨਖਾਹ ਉੱਥੇ ਤੇਰੀ ਹੈਗੀ ਆ ਲੱਖਾਂ ਰੁਪਈਏ। ਹੁਣ ਮੈਂ ਰਮਨ ਨੂੰ ਕੀ ਜਵਾਬ ਦਊਂਗਾ ਵੀ ਉਹਨਾਂ ਨੇ ਮੈਨੂੰ ਆਹ ਕਹਿ ਤਾ ਵਾ? ਵੇਖੀ ਜਾਂਦੀ, ਹੁਣ ਕੀ ਕਰਨਾ।
ਡਏ ਤੇ ਹੈਗੇ ਫੋਨ ਕਰਨ, ਕੋਈ ਗੱਲ ਨਹੀਂ, ਲੱਗ ਜਾਂਦਾ ਪਤਾ ਵੀ ਕੀ ਆਂਦਾ ਵਾ। ਡੀਕਦੀ ਮੈਂ ਵੀ। ਆ ਗਏ ਜੇ?
ਆ ਗਏ।
ਕਰ ਲਿਆ ਫੋਨ ਨੂੰਹ ਪੁੱਤ ਨੂੰ?
ਉਹ ਫੋਨ ਰਮਨ ਕਾਹਦਾ ਕਰਨਾ ਸੀ, ਉਹਨੂੰ ਸਾਰੀ ਉਮਰ ਅਕਲ ਹੀ ਨਹੀਂ ਆਉਣੀ ਮੇਰੇ ਹਿਸਾਬ ਨਾਲ।
ਕੀ ਹੋਇਆ ਹੁਣ ਫਿਰ?
ਮੈਂ ਪੁੱਛਿਆ, ਮੈਂ ਕਿਹਾ ਪੁੱਤ ਕੀ ਕਰਨ ਡਿਆ ਵਾਂ? ਅਸੀਂ ਡੈਡੀ ਚੱਲੇ, ਜੋਤ ਦਾ ਟੈਸਟ ਸੀ ਤੇ ਉੱਥੇ ਚੱਲੇ ਆ। ਤੇ ਮੈਂ ਕਿਹਾ ਚੱਲ ਪੁੱਤ ਫਿਰ ਪੈਸਿਆਂ ਦੀ ਲੋੜ ਹੋਣੀ ਆ ਤੇ ਮੈਂ ਕਿਸੇ ਬੰਦੇ ਕੋਲ ਭੇਜਾਂ। ਨਹੀਂ, ਇਹ ਮੈਨੂੰ ਤਨਖਾਹ ਮਿਲ ਗਈ ਹੈ ਤੇ ਮੇਰਾ ਸਰ ਗਿਆ ਵਾ।
ਅੱਛਾ।
ਮੈਂ ਫਿਰ ਉੱਥੇ ਕੀ ਕਹਿਣਾ ਮੈਂ?
ਚੰਗੇ ਰਹੇ ਜੇ ਬੇਇੱਜ਼ਤੀ ਕਰਾ ਕੇ, ਜਦੋਂ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀ ਵੀ ਫੋਨ ਨਾ ਕਰੋ। ਨਾ, ਮੇਰਾ ਤੇ ਨੂੰਹ ਪੁੱਤ ਵਾ, ਲੱਲੋ ਨੂੰਹ ਪੁੱਤ। ਜਵਾਬ ਦਿੱਤਾ ਕਿ ਨਹੀਂ ਅਗਲੇ ਨੇ ਘੜ ਕੇ? ਹੁਣ ਤੇ ਮੇਰਾ ਇਰਾਦਾ ਵੀ ਰੁਪਿੰਦਰ ਨੂੰ ਫੋਨ ਕਰਕੇ ਉਹਦਾ ਸਿਰ ਪਾੜਾਂ ਵੀ ਤੂੰ ਆਨੀ ਫੋਨ ਕਰੋ, ਫੋਨ ਕਰੋ, ਗਾੜੀਆਂ ਜਵਾਬ ਦਿੱਤਾ ਹੀ ਉਹਨੇ। ਕਿਉਂ ਸਾਡੀ ਬੇਇੱਜ਼ਤੀ ਕਰਾਉਣ ਡਈ ਆ ਥਾਂ ਥਾਂ ਤੇ?
ਰਮਨ, ਉਹਨੇ ਮੈਨੂੰ ਜਵਾਬ ਨਹੀਂ ਸੀ ਦਿੱਤਾ। ਮੈਨੂੰ ਕਹਿੰਦਾ ਸੀ ਵੀ ਡੈਡੀ ਜੇ ਕੋਈ ਗੱਲ ਨਹੀਂ ਲੋੜ ਪਊਗੀ ਤੇ ਮੈਂ ਲੈ ਜਾਊਂਗਾ। ਤੇ ਜੇ ਰਮਨ ਉਹਨੂੰ ਮੈਂ ਦੇ ਵੀ ਦਿੰਦਾ ਤੇ ਤੂੰ ਕਪੱਤ ਪਾ ਦੇਣਾ ਸੀ ਘਰ ਵੀ ਉਹਨੂੰ ਕੱਲ੍ਹ ਹੀ ਪੈਸੇ ਦਿੱਤੇ ਆ, ਉਹ ਕਿਹੜਾ ਕੋਈ ਕੰਮ ਕਾਰ ਕਰਦਾ ਸਾਡਾ।
ਆਹੋ, ਹੁਣ ਹਾਂ ਗੱਲ ਵਧੀਆ ਵਾ, ਉਹਨੇ ਜਵਾਬ ਦਿੱਤਾ ਵਾ, ਹੁਣ ਮੇਰੇ ਦੁਆਲੇ ਹੋ ਜਾਓ ਵੀ ਤੂੰ ਕਪੱਤ ਪਾਉਣਾ। ਜੇ ਤੁਹਾਨੂੰ ਕਪੱਤ ਦਾ ਇੰਨਾ ਡਰ ਸੀ ਤਾਂ ਫੋਨ ਕਿਉਂ ਕੀਤਾ ਸੀ? ਉਦੋਂ ਤਾਂ ਫੋਨ ਲੈ ਕੇ ਭੱਜ ਗਏ ਹੋ ਬਾਹਰ ਨੂੰ ਵੀ ਨੂੰਹ ਪੁੱਤ ਨੂੰ ਫੋਨ ਕਰਕੇ ਆਉਣਾ। ਹਾਂ ਗੱਲਾਂ ਇੱਥੇ ਹੀ ਰਹਿਣ ਦਿਓ। ਵੱਡੇ ਚਲਾਕ ਬਣੇ ਫਿਰਦੇ ਆ, ਉਹ ਹੀ ਮੈਨੂੰ ਹੀ ਗਲਤ ਠਹਿਰਾਉਣਾ ਹੁੰਦਾ ਵੀ ਤੂੰ ਹੀ ਗਲਤ ਵਾ।
ਚੱਲ ਜੇ ਮੈਂ ਜੋਬਨ ਨੂੰ ਫੋਨ ਕੀਤਾ ਸੀ ਤੇ ਉਹ ਹੀ ਮੇਰੀ ਰਾਇ ਰੱਖ ਲੈਂਦਾ ਵੀ ਕੋਈ ਗੱਲ ਨਹੀਂ ਡੈਡੀ, ਮੈਂ ਆਣ ਕੇ ਤੇ ਲੈ ਜਾਵਾਂਗਾ, ਇਹ ਕਿਹੜੀ ਗੱਲ ਵਾ। ਉਹਨੇ ਵੀ ਬੇਇੱਜ਼ਤੀ ਕਰਕੇ ਰੱਖਤੀ ਹੈ, ਕੋਈ ਗੱਲ ਨਹੀਂ ਹੁਣ ਤਨਖਾਹ ਮਿਲ ਗਈ ਆ ਫਲਾਂ ਢੀਂਗ।
ਮੰਮੀ ਦਾ ਤਾਂ ਹੁਣ ਪਤਾ ਨਹੀਂ ਆ ਵੀ ਉਹਨਾਂ ਨੇ ਫੋਨ ਕੀਤਾ ਵਾ ਜੋਬਨ ਹੁਣਾਂ ਨੂੰ ਕਿ ਨਹੀਂ ਕੀਤਾ, ਪਰ ਮੇਰਾ ਫਰਜ਼ ਬਣਦਾ ਵਾ ਫੋਨ ਕਰਨ ਦਾ, ਕਿਉਂਕਿ ਉਹ ਮੇਰੇ ਇੱਕ ਮੈਸੇਜ ਤੇ ਹੀ ਨਾ ਉਸੇ ਵੇਲੇ ਵਿਚਾਰਾ ਆਇਆ ਸੀ ਉਦਣ, ਤੇ ਮੇਰਾ ਫਰਜ਼ ਬਣਦਾ ਵਾ ਕਰਨ ਦਾ। ਨਾਲੇ ਮੈਂ ਵੀ ਚਾਹੁੰਦੀ ਆ ਵੀ ਜਿਹੜੇ ਭੈਣ ਭਰਾ ਦਾ ਰਿਸ਼ਤਾ ਵਾ ਨਾ, ਉਹ ਬਣਿਆ ਹੀ ਰਵੇ ਤੇ ਚੰਗੀ ਗੱਲ ਵਾ। ਜਦੋਂ ਫਿਰ ਇੱਕ ਵਾਰ ਵਿਗੜ ਜਾਂਦਾ ਵਾ ਨਾ, ਇਹ ਮੁੜ ਕੇ ਗੱਲਾਂ ਬਾਤਾਂ ਵਿੱਚ ਵੱਧਦੀਆਂ ਹੀ ਜਾਂਦੀਆਂ ਵਾ। ਰੁਪਿੰਦਰ, ਤੈਨੂੰ ਵੀ ਥੋੜਾ ਜਿਹਾ ਨਾ ਮੁੜਨਾ ਹੀ ਪੈਣਾ ਵਾ। ਮੈਂ ਇਦਾਂ ਕਰਦੀ, ਫੋਨ ਲਾਉਣੀ ਭਲਾ ਜੋਤ ਭਾਬੀ ਨੂੰ, ਜੇ ਤੇ ਚੁੱਕ ਲੈਣਗੇ। ਚੱਲ ਇੰਨੇ ਨਾਲ ਉਹਨੂੰ ਵੀ ਹੋ ਜਾਊਗਾ ਵੀ ਹਾਂ ਵੀ ਮੈਨੂੰ ਮਗਰ ਫੋਨ ਕਰਕੇ ਪੁੱਛਣ ਡਈ ਆ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਦੀਦੀ, ਹੋਰ ਠੀਕ ਠਾਕ ਹੋ?
ਵਧੀਆ ਵਧੀਆ, ਤੁਸੀਂ ਦੱਸੋ ਆਪਣਾ।
ਹਾਂਜੀ ਵਧੀਆ, ਹੋਰ ਕੀ ਕਰਦੇ?
ਕਰਨ ਕੁਛ ਨੀ, ਬਸ ਬੈਠੀ ਸੀ ਵਿਹਲੀ ਤੇ ਮੈਂ ਸੋਚਿਆ ਚੱਲ ਭਾਬੀ ਨੂੰ ਫੋਨ ਹੀ ਕਰਦੀ ਆ।
ਨਹੀਂ ਨਹੀਂ, ਵਧੀਆ ਕੀਤਾ। ਹੋਰ ਘਰ ਪਰਿਵਾਰ ਠੀਕ ਆ ਸਭ?
ਵਧੀਆ ਵਧੀਆ, ਸਭ ਠੀਕ ਠਾਕ ਨੇ। ਹੋਰ ਕਿੱਦਾਂ ਜੋ ਬੰਦਾ ਠੀਕ ਆ?
ਹਾਂਜੀ, ਠੀਕ ਠਾਕ ਨੇ ਉਹ ਵੀ। ਦੀਦੀ, ਅਸੀਂ ਕੀ ਕਰਨਾ ਵਾ, ਬਸ ਟੈਸਟ ਹੀ ਤੇ ਉਹ ਦੇਣ ਚੱਲੇ ਆ।
ਅੱਛਾ ਅੱਛਾ, ਅੱਜ ਆ?
ਹਾਂਜੀ, ਅੱਜ ਇੱਕ ਹੋ ਗਿਆ ਸੀ ਪਹਿਲਾਂ।
ਅੱਛਾ ਅੱਛਾ।
ਇੱਕ ਰਹਿ ਗਿਆ ਬਸ।
ਚੱਲ ਵਧੀਆ ਆ, ਮੈਨੂੰ ਵੀ ਨਾ ਇਸੇ ਗੱਲ ਦੀ ਟੈਨਸ਼ਨ ਜੀ ਹੋਣ ਦੀ ਸੀ ਤੇ ਮੈਂ ਚੱਲ ਫੋਨ ਲਾ ਕੇ ਪੁੱਛਦੀ ਆ ਭਾਬੀ ਨੂੰ ਵੀ ਚੱਲ ਵਧੀਆ ਵਧੀਆ ਹੁਣ ਹੋ ਜੇ ਨਾ ਤੇ ਸੱਚੀ ਵਧਾਈ ਬਣ ਜੇ।
ਨਹੀਂ ਨਹੀਂ ਦੀਦੀ, ਪਹਿਲਾਂ ਤੇ ਉਦਾਂ ਬੜਾ ਵਧੀਆ ਹੋਇਆ ਸੀ ਤੇ ਹੁਣ ਅੱਜ ਦਾ ਵੇਖੋ ਕਿੱਦਾਂ ਦਾ ਹੁੰਦਾ ਵਾ। ਆਪਣੇ ਵੱਲੋਂ ਤੇ ਪੂਰੀ ਤਿਆਰੀ ਹੈ ਮੇਰੀ।
ਨਹੀਂ ਨਹੀਂ, ਚਲੋ ਤੁਸੀਂ ਆਪਣੇ ਵੱਲੋਂ ਤਿਆਰੀ ਕਰਕੇ ਜਾਇਓ ਪੂਰੀ, ਬਾਕੀ ਚਲੋ ਵਾਹਿਗੁਰੂ ਦੇ ਹੱਥ ਵਾ। ਚਲ ਮੈਂ ਤੇ ਕਹਿੰਦੀ ਆ ਵੀ ਚੱਲ ਵਧੀਆ ਵਧੀਆ ਹੋ ਜੇ ਤੇ ਤੁਹਾਨੂੰ ਵੀ ਜੋਬ ਮਿਲ ਜੇ।
ਹਾਂਜੀ, ਉਹ ਤੇ ਹੈਗਾ ਹੀ ਹੈ ਦੀਦੀ, ਬੜੇ ਚਿਰ ਦੀ ਮਿਹਨਤ ਡਈ ਆ ਕਰਨ, ਇਹ ਆ ਵੀ ਹੁਣ ਮੁੱਲ ਪੈ ਜੇ ਨਾ ਤੇ ਬੜਾ ਹੀ ਵਧੀਆ ਹੋ ਜੇ।
ਆਹੋ, ਨਹੀਂ ਇਹ ਤੇ ਫਿਰ ਹੈ ਹੀ ਆ। ਚੱਲ ਕੋਈ ਗੱਲ ਨਹੀਂ, ਮੇਰਾ ਵੀ ਨਾ ਧਿਆਨ ਜਿਹਾ ਹੀ ਹੋਇਆ ਸੀ ਤੇ ਮੈਂ ਚੱਲ ਫੋਨ ਲਾ ਕੇ ਤੇ ਪੁੱਛਦੀ ਆ ਭਲਾ।
ਨਹੀਂ ਨਹੀਂ, ਬੜਾ ਵਧੀਆ ਕੀਤਾ। ਮੈਨੂੰ ਤੇ ਆਪ ਬੜੀ ਖੁਸ਼ੀ ਹੋਈ ਹੈ ਵੀ ਤੁਸੀਂ ਮੈਨੂੰ ਫੋਨ ਲਾਇਆ ਤੇ ਨਾਲੇ ਵਧਾਈ ਦਿੱਤੀ ਹੈ।
ਤੇ ਕੋਈ ਨਹੀਂ, ਫੋਨ ਲਾ ਕੇ ਦੱਸ ਦੁੱਸ ਦਿਓ ਹੈਂ ਬਾਅਦ ਵਿੱਚ ਮੁੜ ਕੇ ਵੀ ਕਿੱਦਾਂ ਹਨਾ।
ਨਹੀਂ ਨਹੀਂ, ਕੋਈ ਨਹੀਂ, ਮੈਂ ਕਰ ਦਿਆ ਕਰੂੰਗੀ ਫੋਨ ਤੁਹਾਨੂੰ। ਇਹ ਆ ਵੀ ਅੱਜ ਦਾ ਹੋਈ ਤੇ ਫਿਰ ਮੈਂ ਆ ਕੇ ਦੱਸੂਗੀ ਤੁਹਾਨੂੰ ਵੀ ਕਿੱਦਾਂ ਦਾ ਹੋਇਆ ਹੈ।
ਹਾਂ। ਆਹੋ, ਕੋਈ ਨੀ ਕੋਈ ਨੀ, ਮੈਨੂੰ ਦੱਸਿਓ ਆ ਕੇ ਫੋਨ ਲਾ ਕੇ ਤੇ ਫਿਰ ਇਹ ਆ ਵੀ ਚੱਲ ਵਧੀਆ ਹੋ ਜਾਊਗਾ ਨਾ।
ਹਾਂਜੀ ਹਾਂਜੀ। ਹਾਂ, ਹੋਰ ਸਭ ਠੀਕ ਠਾਕ ਨੇ?
ਵਧੀਆ ਵਧੀਆ, ਸਭ ਘਰੇ ਠੀਕ ਠਾਕ ਨੇ।
ਨਾਲੇ ਇਹ ਵੀ ਕਹਿਣ ਡੇ ਸੀ ਵੀ ਮੈਂ ਗੱਲ ਕਰਨੀ ਆ ਤੇ ਆ ਕਰ ਲਓ ਹਾਂ ਗੱਲ ਇਹਨਾਂ ਨਾਲ ਮਾੜੀ ਜਿਹੀ।
ਹਾਂਜੀ ਹਾਂਜੀ, ਕਰਾ ਦਿਓ ਭਾਬੀ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਰਵਿੰਦਰ, ਠੀਕ ਠਾਕ ਹੈ?
ਹਾਂਜੀ ਹਾਂਜੀ, ਵਧੀਆ ਠੀਕ ਜੇ, ਤੁਸੀਂ ਦੱਸੋ?
ਵਧੀਆ, ਠੀਕ ਠਾਕ। ਹੋਰ ਕੀ ਬਣ ਡਿਆ?
ਬਣਨਾ ਕੁਛ ਵੀ ਨੀ, ਬਸ ਵਿਹਲੇ ਹੀ ਕੰਮ ਧੰਦਾ ਕਰਕੇ।
ਠੀਕ ਹੈ ਠੀਕ ਹੈ। ਅਸੀਂ ਨਾ ਚੱਲੇ ਹਾਂ ਟੈਸਟ ਦੇਣ ਇਹਦਾ ਜੋਤ ਦਾ।
ਹਾਂਜੀ ਹਾਂਜੀ।
ਤੇ ਉਹ ਨਾ ਮੈਂ ਗੱਲ ਕਰਨੀ ਸੀ ਵੀ ਲਵਲੀ ਭਾਜੀ ਦਾ ਫੋਨ ਕਰਨ ਇੱਕ ਦਿਨ।
ਆਹੋ, ਨੀ ਦੱਸਣ ਦੇ ਸੀ ਮੈਨੂੰ ਇੱਕ ਦਿਨ।
ਉਹ ਦੱਸਿਆ ਸੀਗਾ?
ਹਾਂਜੀ ਹਾਂਜੀ, ਕੀਤੀ ਸੀ ਗੱਲ ਮਾੜੀ ਜੀ ਇਹਨਾਂ ਨੇ।
ਤੇ ਮੈਨੂੰ ਕਹਿਣ ਡੇ ਸੀਗੇ ਵੀ ਆਇਓ ਘਰ, ਤੇ ਜੇ ਤੇ ਤੁਸੀਂ ਕਹੋ ਤੇ ਅਸੀਂ ਫੇਰ ਆਉਣਾ ਵਾ, ਬਾਕੀ ਤੁਹਾਡੀ ਮਰਜ਼ੀ ਆ, ਜੇ ਤੁਸੀਂ ਕਹੋ ਤਾਂ ਮੈਂ ਬਹਾਨਾ ਮਾਰ ਦੂੰਗਾ, ਕੋਈ ਗੱਲ ਨੀ।
ਉਹ ਨਹੀਂ ਨਹੀਂ ਵੀਰ ਜੀ, ਬਹਾਨਾ ਦੱਸ ਕਾਹਦੇ ਵਾਸਤੇ ਮਾਰਨਾ ਵਾ? ਬੇਝਿਜਕ ਤੁਸੀਂ ਆਓ, ਆਪਣੇ ਘਰ ਆਉਣਾ ਆ।
ਠੀਕ ਆ। ਮੈਂ ਕਿਹਾ ਚੱਲ ਇੱਕ ਵਾਰੀ ਮੈਂ ਉੱਦਾਂ ਤਾਂ ਸਾਡਾ ਮਨ ਹੈਗਾ ਸੀ, ਹੁਣ ਮੈਂ ਟੈਸਟ ਦੇਣ ਜਾਣਾ ਇਹਦਾ ਜੋਤ ਦਾ।
ਹਾਂਜੀ।
ਤੇ ਮੇਰਾ ਇਰਾਦਾ ਸੀ ਚੱਲ ਮੈਂ ਇੱਕ ਵਾਰੀ ਪੁੱਛ ਲੂੰਗਾ ਤੁਹਾਨੂੰ ਤੇ ਅਸੀਂ ਫੇਰ ਹੀ ਜਾਵਾਂਗੇ।
ਨਹੀਂ ਨਹੀਂ, ਇਹਦੇ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਵਾ, ਕੋਈ ਗੱਲ ਨਹੀਂ, ਤੁਸੀਂ ਆਓ।
ਠੀਕ ਆ, ਕੋਈ ਨਹੀਂ, ਫਿਰ ਆਪਾਂ ਨਾ ਟੈਸਟ ਦਵਾ ਕੇ ਨਾ ਜੋਤ ਦਾ, ਤੇ ਆਪਾਂ ਸਿੱਧੇ ਫਿਰ ਹੈ ਨਹੀਂ ਆ ਜਾਂਗੇ ਹੈਂ।
ਹਾਂਜੀ। ਕੋਈ ਨਹੀਂ ਕੋਈ ਨਹੀਂ, ਤੁਸੀਂ ਆ ਜਿਓ, ਮੈਨੂੰ ਫੋਨ ਕਰ ਦਿਓ ਪਹਿਲਾਂ ਮਾੜਾ ਜਿਹਾ ਤੇ ਕੋਈ ਨੀ ਤੁਸੀਂ ਆ ਜਿਓ।
ਜ਼ਰੂਰ ਜ਼ਰੂਰ। ਤੇ ਖੇਚਲ ਨਾ ਕਰਿਓ ਕੋਈ, ਆਪਾਂ ਬਸ ਐਂ ਉਦਾਂ ਹੀ ਕਦੇ ਦੀ ਪਾ ਲੈਣਾ।
ਨਹੀਂ ਨਹੀਂ, ਦੱਸ ਖੇਚਲ ਕਾਹਦੀ ਕਰਨੀ ਆ, ਕੋਈ ਗੱਲ ਨਹੀਂ।
ਤੇ ਚਲੋ ਠੀਕ ਹੈ, ਕਰ ਲਓ ਫਿਰ ਤੁਸੀਂ ਵੀ ਕੰਮ ਹੈ।
ਹਾਂਜੀ ਹਾਂਜੀ, ਚਲੋ ਜਾਓ ਫਿਰ ਹੈਂ, ਧਿਆਨ ਨਾਲ।
ਠੀਕ ਠੀਕ ਹੈ, ਠੀਕ ਹੈ, ਓਕੇ।
ਓਕੇ।
ਚੱਲ ਸੱਚੀ ਬੜੀ ਖੁਸ਼ੀ ਹੋਈ ਆ ਵੀ ਚੱਲ ਜੋਬਨਵੀਰ ਨੇ ਮੇਰੇ ਨਾਲ ਨਾ ਗੱਲ ਕਰ ਲਈ ਆ ਤੇ ਮੇਰੇ ਮਨ ਨੂੰ ਤਸੱਲੀ ਜੀ ਆ ਗਈ ਆ। ਉਦਾਂ ਵੈਸੇ ਇੱਕ ਗੱਲ ਵਾ, ਭੈਣ ਭਰਾ ਦੇ ਤਾਂ ਰਿਸ਼ਤੇਦਾਰ ਦੀ ਵੀ ਕਿੰਨੀ ਅਹਿਮੀਅਤ ਹੁੰਦੀ ਆ ਨਾ। ਸੱਚੀ ਇਹ ਬਣਿਆ ਹੀ ਰਵੇ ਰਿਸ਼ਤਾ ਨਾ ਤੇ ਚੰਗੀ ਗੱਲ ਵਾ। ਜਦੋਂ ਵਿੱਚ ਨਿੱਕੀਆਂ ਮੋਟੀਆਂ ਗੱਲਾਂ ਹੋ ਜਾਂਦੀਆਂ ਨਾ, ਉਦੋਂ ਕੰਮ ਨਾ ਵੱਧ ਜਾਂਦਾ ਵਾ। ਮੈਂ ਤੇ ਇਹੋ ਕਹਿੰਦੀ ਆ ਕਿ ਚੱਲ ਨਾ ਜੋਬਨ ਵੀ ਹੁਣ ਥੋੜਾ ਜਿਹਾ ਬਦਲ ਜੇ ਨਾ ਤੇ ਘਰ ਆ ਜੇ ਇੱਕ ਵਾਰ। ਜੇ ਘਰ ਆ ਜੇ ਨਾ ਤੇ ਫਿਰ ਤੇ ਹੋਰ ਵੀ ਵਧੀਆ ਹੋ ਜੇ।